ਬੱਚੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾੜਿਆ ਸਵਾਲੀ ਹੱਥ ਜੋੜ ਕੇ, ਖਾੜਿਆ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਸ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦੇ ਮਾਣ। ਗੁਰੂ ਜੀ ਮੇਰੀ ਸੀ ਗੁਜ਼ਾਰਦਾ, ਰੱਖੋ ਸਾਡੇ ਲੈਣ ਸਿਰੋਂ ਹੱਥ ਜੀ। ਚੱਕਿਆ ਮੈਂ ਇੱਕੋ ਤੇਰਾ ਆਸਰਾ, ਚੱਕਿਆ ਮੈਂ ਇੱਕੋ ਤੇਰਾ ਆਸਰਾ, ਦੇਖਿਆ ਮੈਂ ਸਾਰਾ ਜੱਗ ਛਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦੇ ਮਾਣ। ਮਾਇਆ ਤੇ ਭਲਾਵੇਂ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ। ਮਨ ਦਾ ਪਾਪਾਂ ਵੱਲ ਦੌੜਦਾ, ਬਸ ਦੇ ਇਸ ਦੀ ਲਗਾਮ ਨੂੰ। ਮਨ ਦੀ ਵੇਖੀ ਵੱਖ ਵੱਖ ਥਾਂ, ਮਨ ਦੀ ਵੇਖੀ ਵੱਖ ਵੱਖ ਥਾਂ, ਦੇਵਾ ਗੁਰਾਂ ਦਾ ਗਿਆਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦੇ ਮਾਣ। ਚੱਕਿਆ ਮੈਂ ਇੱਕੋ ਤੇਰਾ ਆਸਰਾ, ਚੱਕਿਆ ਮੈਂ ਇੱਕੋ ਤੇਰਾ ਆਸਰਾ, ਦੇਖਿਆ ਮੈਂ ਸਾਰਾ ਜੱਗ ਛਾਨ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦੇ ਮਾਣ, ਰੱਖਿਓ ਨਿਮਾਣਿਆਂ ਦੇ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਛੋਟਾ ਬੱਚਾ ਜਿਹਨੇ ਕਿ ਪਰਮਾਤਮਾ ਦੀ ਬੰਦਗੀ ਦੇ ਨਾਲ ਜੁੜਨ ਦੀ ਤੇ ਕਿ ਜਿਹੜੇ ਸਾਡੇ ਪਿੰਡ ਹੈ ਲੰਗ ਮਜਾਰੀ, ਇਹ ਪਹਿਲਾਂ ਤੋਂ ਇੱਕ ਧਾਰਮਿਕ ਪ੍ਰਵਿਰਤੀ ਵਾਲਾ ਪਿੰਡ ਹੈ ਜਿਹੜਾ ਅਸੀਂ ਉਹ ਗਿਣਦੇ ਹਾਂ ਇਹਨਾਂ ਨੂੰ। ਸੋ ਜਿੱਥੇ ਇਹਨਾਂ ਦੋ ਅਧਿਆਪਕਾਂ ਸਕੂਲ ਦੇ ਵਿੱਚ ਕੰਮ ਕਰਦੀਆਂ ਤੇ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਇਹ ਬੱਚੇ ਆ ਜਿਹੜੇ ਇਹਨਾਂ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਸੋ ਸਾਡੇ ਮਾਨਯੋਗ ਮੰਤਰੀ ਸਾਹਿਬ ਜੀ ਦੇ ਨਾਲ ਆਏ ਹੋਏ ਰੋਹਿਤ ਕਾਲੀਆ ਜੀ, ਜਿਹੜੇ ਪ੍ਰਧਾਨ ਟਰੱਕ ਯੂਨੀਅਨ ਨੇ, ਕੁਲਵਿੰਦਰ ਸਿੰਘ ਜੀ ਬਿੰਦਰਾ, ਸ਼ੰਮੀ ਬਰਾਰੀ ਜੀ, ਨਿਤਿਨ ਕੁਮਾਰ ਜੀ, ਅੰਕੁਸ਼ ਜੀ ਤੇ ਮਨਜੀਤ ਰਾਣਾ ਜੀ, ਇਹਨਾਂ ਨੂੰ ਵੀ ਜਿੱਥੇ ਅਸੀਂ ਨਿੱਘਾ ਜੀ ਆਇਆਂ ਨੂੰ ਕਹਿੰਦੇ ਆ, ਉੱਥੇ ਹੋ ਸਕਦਾ ਕੁਝ ਬੰਦੇ ਅਜਿਹੇ ਰਹਿ ਗਏ ਹੋਣ ਜਿਨ੍ਹਾਂ ਦੇ ਆਪਾਂ ਸਟੇਜ ਤੋਂ ਨਾਂ ਨਾ ਲੈ ਸਕੀਏ। ਸੋ ਉਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ ਨਿੱਘਾ ਜੀ ਆਇਆਂ ਨੂੰ ਹੈ। ਤੇ ਮੈਂ ਬੇਨਤੀ ਕਰਾਂ ਠੀਕ ਹੈ। ਤੇ ਇੱਕ ਆਈਟਮ ਹੈ ਜਿਹੜੀ ਉਹ ਅਸੀਂ ਕਰਾਣੀ ਹੈ, ਉਹ ਕਿਹੜੀ ਹੈ ਮੈਡਮ ਜੀ? ਇੱਕ ਬੱਚਾ ਰਹਿ ਗਿਆ ਤੁਹਾਡਾ, ਆਪਾਂ ਉਹਨੂੰ ਵੀ ਨਿਰਾਸ਼ ਨਾ ਕਰੀਏ, ਬਿਲਕੁਲ ਛੋਟੀ ਬੱਚੀ ਹੈ। ਸੋ ਇਹ ਬੱਚੀ ਹਰਨੂਰ, ਛੋਟੀ ਹਰਨੂਰ, ਇੱਕ ਸਾਡੇ ਕੋਲ ਦੂਜੀ ਪੋਜੀਸ਼ਨ ਤੇ ਆਈ ਹੈ ਬਲਾਕ ਚੋਂ, ਉਹਦਾ ਨਾਮ ਵੀ ਹਰਨੂਰ ਹੈ ਤੇ ਇਹ ਬੱਚੀ ਛੋਟੀ ਹਰਨੂਰ ਹੈ। ਦੇਖੋ ਛੋਟੀ ਜਿਹੀ ਮਾਸੂਮ ਬੱਚੀ ਹੈ, ਪਰ ਇਹ ਵੀ ਕੁਝ ਕਵਿਤਾ ਹੈ ਜਿਹੜੀ ਉਹ ਜ਼ਰੂਰ ਤੁਹਾਡੇ ਸਾਹਮਣੇ ਪੇਸ਼ ਕਰੂਗੀ। ਲੈ ਮੇਰਾ ਪੁੱਤ।
Good morning, ma'am. Good morning. My name is Harnoor Kaur. ਨਿੱਕੀ ਜਿਹੀ ਮੈਂ ਮੁੰਨੀ, ਗਲ 'ਚ ਪਾਈ ਮੈਂ ਚੁੰਨੀ, ਡੈਡੀ ਮੇਰੇ ਭੂਤ, ਕਿੰਨਾ ਸੋਹਣਾ ਸੂਟ।
ਸ਼ਾਬਾਸ਼, ਬਹੁਤ ਸੋਹਣਾ। ਜਿਹੜੇ ਬੱਚੇ ਹੈ ਅੱਜ ਤੋਂ ਹੀ ਐਡਾ ਹੌਸਲਾ ਕਰਕੇ ਜਿਹੜੇ ਉਹ ਬੋਲਣ ਦਾ ਇੱਕ ਜਜ਼ਬਾ ਰੱਖਿਆ, ਇੱਕ ਜਿਗਰਾ ਰੱਖਿਆ, ਸੋ ਮੁਬਾਰਕ ਹੈ। ਤੇ ਉਸ ਉਹਨਾਂ ਅਧਿਆਪਕਾਂ ਨੂੰ ਵੀ ਸਲਾਮ ਹੈ ਜਿਨ੍ਹਾਂ ਨੇ ਦੋ ਹੁੰਦੇ ਹੋਏ ਵੀ, ਕਿਉਂਕਿ ਗਿਣਤੀ ਦੇ ਹਿਸਾਬ ਨਾਲ ਇੱਥੇ ਅਧਿਆਪਕ ਮੇਰੇ ਖਿਆਲ ਦੋ ਸਾਡੇ ਸਫੀਸ਼ੀਐਂਟ ਹੈ। ਸੋ ਮੈਂ ਬੇਨਤੀ ਕਰਾਂ, ਜਿਨ੍ਹਾਂ ਦਾ ਅਸੀਂ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ, ਸਾਡੇ ਮਾਨਯੋਗ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਜੀ ਬੈਂਸ, ਕਿ ਉਹ ਜ਼ਰੂਰ ਤੁਹਾਡੇ ਨਾਲ ਆਪਣੇ ਸਾਂਝ ਪਾਉਣਗੇ ਤੇ ਉਹਨਾਂ ਦੇ ਨਾਲ ਸਰਪੰਚ ਮਹੇਸ਼ਾਨੰਦ ਜੀ, ਸਾਬਕਾ ਸਰਪੰਚ ਸਾਹਿਬ ਤੇ ਸਾਰੇ ਜਿਹੜੇ ਸਟੇਜ ਤੇ ਮੰਤਰੀ ਸਾਹਿਬ ਜੀ ਦਾ ਸਹਿਯੋਗ ਕਰਨਗੇ। ਸਰਦਾਰ ਹਰਜੋਤ ਸਿੰਘ ਬੈਂਸ।
ਬਹੁਤ ਹੀ ਸਤਿਕਾਰਯੋਗ ਪਿੰਡ, ਸਾਡੇ ਆਪਣੇ ਪਿੰਡ ਹੈ ਜੀ ਇਹ, ਪਿੰਡ ਲੰਗ ਮਝਾਰੀ ਦੇ ਸਾਰੇ ਹੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਪਿਆਰੇ ਪਿਆਰੇ ਬੱਚੇ, ਇਸ ਸਕੂਲ ਦਾ ਸਾਰਾ ਸਟਾਫ, ਸਾਡੇ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ ਸਾਹਿਬਾਨ, ਆਮ ਆਦਮੀ ਪਾਰਟੀ ਦੇ ਸਾਡੇ ਸਾਰੇ ਆਗੂ ਸਾਹਿਬਾਨ, ਸਰਪੰਚ ਸਾਹਿਬ ਬੈਠੇ ਆ ਮੰਗੇਵਾਲ ਤੋਂ, ਖਲੋਤੇ ਤੋਂ ਸਾਡੇ ਬਲਾਕ ਪ੍ਰਧਾਨ ਸਾਹਿਬ, ਸਰਪੰਚ ਸਾਹਿਬ, ਸਾਡੇ ਇਸ ਪਿੰਡ ਦੇ ਸਾਬਕਾ ਸਰਪੰਚ ਤੇ ਵੱਡੇ ਸਿਆਸਤ 'ਚ ਵੱਡਾ ਨਾਮ ਰੱਖਣ ਵਾਲੇ ਆਗੂ ਬਾਮਦੇਵ ਜੀ, ਮੇਰੇ ਵੀਰ ਮੇਸ਼ਾਨੰਦ ਜੀ ਤੇ ਹੋਰ ਸਾਡੇ ਸਾਰੇ ਸ਼ਮੀ ਸ਼ਮੀ ਬਰਾਲੀ ਜੀ, ਸਾਡੇ ਸਾਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਜੀ ਆਪਣੇ ਪੁੱਤ, ਆਪਣੇ ਭਰਾ ਨੂੰ ਇੱਕ ਮੌਕਾ ਦਿੱਤਾ ਇਸ ਮਹਾਨ ਮਹਾਨ ਧਰਤੀ ਦੀ ਸੇਵਾ ਕਰਨ ਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਾਰੀ ਚੀਜ਼ਾਂ ਤੋਂ ਉੱਪਰ ਉੱਠ ਕੇ। ਮੈਂ ਤਿੰਨ ਸਾਲ ਹੋ ਚੁੱਕੇ ਨੇ, ਮੁਕੰਮਲ ਹੋ ਚੁੱਕੇ ਨੇ। ਮੈਂ ਆਪਣਾ ਕੰਮ ਜੀ ਇਮਾਨਦਾਰੀ ਨਾਲ, ਨਿਮਰਤਾ ਦੇ ਨਾਲ ਇਸ ਮਹਾਨ ਧਰਤੀ ਦੀ ਸੇਵਾ ਕਰ ਰਿਹਾ। ਤੁਸੀਂ ਐਮਐਲਏ ਬਣਾਇਆ, ਗੁਰੂ ਸਾਹਿਬ ਦੀ ਰਹਿਮਤ ਹੋਈ, ਬਖਸ਼ਿਸ਼ ਹੋਈ, ਮੈਂ ਪੰਜਾਬ ਦਾ ਸਿੱਖਿਆ ਮੰਤਰੀ ਬਣਿਆ। ਅੱਜ ਤੁਹਾਡੇ ਪੁੱਤ ਦੀ ਤਿੰਨ ਸਾਲਾਂ ਦੀ ਮਿਹਨਤ ਹੈ।
ਕਿ ਪੰਜਾਬ ਦੇ ਵਿੱਚ ਅੱਜ ਵੀ ਤਿੰਨ ਸੌ ਅੱਸੀ ਸਕੂਲਾਂ 'ਚ ਉਦਘਾਟਨ ਹੈ, ਬਾਰਾਂ ਹਜ਼ਾਰ ਸਕੂਲਾਂ 'ਚ ਕੰਮ ਚੱਲਦੇ ਪਏ ਆ ਜੀ। ਲੋਕ ਜੋ ਮਰਜ਼ੀ ਕਹੀ ਜਾਣ, ਪਹਿਲਾਂ ਸਿਰਫ ਸਰਕਾਰੀ ਸਕੂਲਾਂ ਦੇ ਵਿੱਚ ਮੁਰਝਾਏ ਹੋਏ ਚਿਹਰੇ, ਨਾ ਚਾਰ ਦੀਵਾਰੀ, ਨਾ ਬਾਥਰੂਮ, ਨਾ ਕਲਾਸਰੂਮ, ਨਾ ਫਰਨੀਚਰ, ਬੱਚੇ ਜ਼ਮੀਨਾਂ ਤੇ ਬੈਠਦੇ ਸੀ। ਅੱਜ ਤੁਸੀਂ ਸਕੂਲ 'ਚ ਦੇਖੋ, ਹੁਣ ਇੰਟਰੈਕਟਿਵ ਪੈਨਲ ਹੈ ਜੀ, ਕਿਸੇ ਪ੍ਰਾਈਵੇਟ ਸਕੂਲ 'ਚ ਨਹੀਂ ਹੈ। ਡੇਢ ਦੋ ਲੱਖ ਰੁਪਏ ਦਾ ਤਾਂ ਇਕੱਲਾ ਉਹ ਪੈਨਲ ਹੈ, ਹੁਣ ਉਹਦੇ ਤੇ ਬੱਚੇ ਸਿੱਖਣਗੇ। ਛੋਟੇ ਬੱਚਿਆਂ ਦੇ ਲਈ ਸਪੈਸ਼ਲ ਫਰਨੀਚਰ, ਚਾਰ ਦੀਵਾਰੀਆਂ, ਪੂਰੇ ਚਮਚਮਾਂਦੇ ਜਿਹੜੇ ਐਨ ਸ਼ਾਨਦਾਰ ਇਮਾਰਤਾਂ, ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਵੱਡੇ ਸਕੂਲਾਂ 'ਚ security guard, campus manager, bus service. ਕੱਲ੍ਹ ਅਸੀਂ ਸਕੂਲ ਆਫ ਐਮੀਨੈਂਸ ਨੰਗਲ ਦਾ ਉਦਘਾਟਨ ਕੀਤਾ, ਤੁਸੀਂ ਜ਼ਰੂਰ ਜਾ ਕੇ ਦੇਖ ਕੇ ਆਇਓ ਜੀ। ਉਹ ਇੰਨਾ ਸ਼ਾਨਦਾਰ ਸਕੂਲ ਬਣਿਆ ਨਾ ਕਿ ਕੋਈ ਪ੍ਰਾਈਵੇਟ, ਉਹਦੇ ਬਾਥਰੂਮ ਜਿਵੇਂ ਏਅਰਪੋਰਟ ਦੇ ਬਾਥਰੂਮ ਹੁੰਦੇ ਉੱਦਾਂ, ਤੇ ਕਲਾਸਰੂਮ ਕਲਾਸਰੂਮ ਕਿਸੇ ਵੀ ਸਾਡੇ ਇਲਾਕੇ ਦਾ ਵੱਡੇ ਤੋਂ ਵੱਡਾ ਪ੍ਰਾਈਵੇਟ ਸਕੂਲ ਨਾਲ ਕੰਪੈਰੀਜ਼ਨ ਕਰ ਲਿਓ, ਉਸ ਤੋਂ ਵਧੀਆ ਫਰਨੀਚਰ, ਉਸ ਤੋਂ ਵਧੀਆ ਕਲਾਸਰੂਮ ਬਣਾਇਆ ਗਿਆ। ਸਾਡੇ ਟੀਚਰਸ ਪਹਿਲਾਂ ਵੀ ਬਹੁਤ ਮਿਹਨਤ ਕਰਦੇ ਸੀ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਹਾਂ ਸਕੂਲ ਵਧੀਆ ਹੋ ਰਿਹਾ, ਹੁਣ ਇਹ ਹੋਰ ਵੀ ਮਿਹਨਤ ਕਰ ਰਹੇ ਹੈ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ ਜੀ। ਮੈਂ ਦਿਲੋਂ ਧੰਨਵਾਦ ਕਰਦਾ ਆਪ ਸਭ ਦਾ, ਤੁਸੀਂ ਇਹ ਮੌਕਾ ਦਿੱਤਾ। ਇੱਥੋਂ ਦੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਤੁਹਾਨੂੰ ਸ਼ਾਬਾਸ਼ੀ। ਤੁਸੀਂ ਅੱਜ ਦਾ ਆਯੋਜਨ ਬਹੁਤ ਵਧੀਆ ਤਰੀਕੇ ਨਾਲ, ਤੁਹਾਡੇ ਕੋਲ ਬੜੇ ਹੋਣਹਾਰ ਬੱਚੇ ਨੇ ਜੋ ਗੁਰਬਾਣੀ ਕੀਰਤਨ ਦੇ ਵਿੱਚ ਤੇ ਓਵਰਆਲ ਐਕਟੀਵਿਟੀਜ਼ ਦੇ ਵਿੱਚ ਇੱਥੋਂ ਸਟਾਫ ਦਾ ਪਤਾ ਲੱਗਦਾ ਕਿ ਸਟਾਫ ਪੂਰਾ ਐਕਟਿਵ ਹੈ, ਤੇ ਮੈਨੂੰ ਯਕੀਨ ਹੈ ਕਿ ਇਸ ਸਕੂਲ ਦੀ ਕਮਾਂਡ ਸਹੀ ਹੱਥਾਂ 'ਚ ਹੈ। ਇਹੀ ਬੇਨਤੀ ਆਪਾਂ ਸਕੂਲਾਂ ਦੇ ਵਿੱਚ ਹੁਣ ਹੋਰ ਦਾਖਲੇ ਵਧਾਉਣੇ ਹੈ। ਤੁਹਾਨੂੰ ਜੋ ਵੀ ਹੋਰ ਕੁਝ ਚਾਹੀਦਾ ਹੈ, ਕਲਾਸਰੂਮ ਦੀ ਮੰਗ ਹੋਈ ਹੈ ਕਿ ਇੱਕ ਨਵਾਂ ਕਲਾਸਰੂਮ ਤੇ ਕੁਝ ਚਾਰ ਦੀਵਾਰੀ ਦਾ ਕੁਝ ਹਿੱਸਾ ਦੱਸ ਰਹੇ ਨੇ ਰਹਿੰਦਾ, ਤੇ ਮੈਂ ਉਹਦੇ ਲਈ ਤੁਹਾਨੂੰ ਦਸ ਲੱਖ ਰੁਪਏ ਦੀ ਗ੍ਰਾਂਟ ਹੋਰ ਪੈਸੇ ਤੇ ਇੱਕ ਗੇਟ, ਉਹਦੇ ਬਾਕੀ ਬਿਲਡਿੰਗ ਬਹੁਤ ਸੋਹਣੀ ਬਣ ਗਈ, ਪਰ ਗੇਟ ਜਿਹੜਾ ਹੈ ਉਹ ਹਜੇ ਥੋੜਾ ਪੁਰਾਣਾ ਲੱਗਦਾ ਹੈ, ਤੇ ਇਸ ਕਰਕੇ ਉਹਦੇ ਲਈ ਵੀ ਜਿੰਨੇ ਮਰਜ਼ੀ ਗ੍ਰਾਂਟਸ ਦੀ ਕੋਈ ਕਮੀ ਨਹੀਂ, ਬਸ ਆਪਾਂ ਆਪਣੇ ਸਕੂਲ ਚਮਕਾਉਣੇ ਆ। ਤੇ ਅੱਜ ਮੈਂ ਪਿੰਡ ਦੀ ਪੰਚਾਇਤ ਨੂੰ ਵੀ ਬੁਲਾਇਆ ਦੁਪਹਿਰ ਤੋਂ ਬਾਅਦ। ਅਸੀਂ ਹੁਣ ਹਰ ਪਿੰਡ ਦੇ ਵਿੱਚ ਸਿਸਟਮ ਸ਼ੁਰੂ ਕਰਨ ਲੱਗੇ ਹਾਂ ਕਿ ਜਿਹੜਾ ਪਿੰਡ ਦਾ ਸਭ ਤੋਂ ਜ਼ਰੂਰੀ ਕੰਮ ਹੈ ਉਹ ਪਿੰਡ ਦੇ ਲੋਕ ਦੱਸਣ, ਤੇ ਉਸ ਕੰਮ ਨੂੰ ਅਗਲੇ ਪੰਜ ਸੱਤ ਦਿਨਾਂ 'ਚ ਅਸੀਂ ਸ਼ੁਰੂ ਕਰਾਂਗੇ। ਪੰਜਾਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਸਾਡੇ ਇਲਾਕੇ ਦੇ ਜਿਹੜੇ ਪਿੰਡਾਂ ਦੇ ਜਿਹੜੇ ਕੰਮ ਹੈ ਅਸੀਂ ਉਹਦੀ ਸ਼ੁਰੂਆਤ ਕਰਨ ਲੱਗੇ ਹਾਂ। ਇੱਕ ਵਾਰੀ ਦੁਬਾਰਾ ਸਾਡੀ ਸਾਰੀ ਟੀਮ ਦਾ, ਸਾਡੇ ਮਾਵੀ ਸਾਹਿਬ ਦਾ, ਸਾਡੇ ਸਾਰੇ ਜਿੰਨੇ ਵੀ ਦਇਆ ਸਿੰਘ ਜੀ, ਬਿੰਦਰਾ ਸਾਹਿਬ ਜੋ ਇਹਨਾਂ ਯੋਜਨਾ 'ਚ ਲਗਾਤਾਰ ਮਿਹਨਤ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।